ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਏ?
ਵਧੀਆ ਜੀ, ਵਧੀਆ।
ਇੱਕ ਹੀ ਬੂਰੀ ਨੀਲੀ ਰਾਵੀ?
ਹਾਂਜੀ ਹਾਂਜੀ।
ਮਗਰ ਕੱਟੀ?
ਹਾਂਜੀ।
ਦੁੱਧ ਬਾਈ ਜੀ ਕਿੰਨਾ?
10 ਲੀਟਰ।
10 ਕਿਲੋ। ਪਿੰਡ ਚੀਮਾ?
ਸ਼ੁਕਰ ਚੱਕ।
ਠੀਕ ਹੈ, ਜ਼ਿਲ੍ਹਾ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਬਾਈ ਦਾ?
8727874323।
ਠੀਕ ਆ, ਤੋਰੀ ਜੇ ਤੋਰਾ ਚੈੱਕ ਕਰਵਾਈ। ਲਓ ਜੀ, ਬੂਰੀ ਨੀਲੀ ਰਾਵੀ, ਕੱਟੀ ਮਗਰ, ਬੜੇ ਟੌਪ ਦੀ ਨੀਲੀ ਰਾਵੀ, 10 ਕਿਲੋ ਦੁੱਧ ਸੱਜਣੋ ਮੌਕੇ ਵਾਲਾ। ਠੀਕ ਆ, ਨਿੱਕਾ ਸਿੰਗ ਏ, ਬਿਲਕੁਲ ਕਾਲੀ ਸ਼ਾਹ ਅੱਖ ਏ ਤੇ ਤਿਲਾਂ ਵਾਲੀ ਬੂਰੀ ਆ ਗਈ। ਲੈ ਆ ਭਾਈ ਸੱਜਣਾ। ਤੇ ਰੇਟ ਵੇਖਿਓ, ਛੋਡਾਂ ਛਾਡਾਂ ਖੁੱਲੀਆਂ ਕਰਨੀਆਂ, ਜ਼ਿਆਦਾ ਨਾ ਰੇਟ ਮੰਗੀ ਬਾਈ।
ਨਹੀਂ ਨਹੀਂ।
ਕਿੰਨਾ ਕੁ ਐਡ ਕਿੰਨਾ?
ਜੈਸ ਨੂੰ 82,000।
ਮੰਗਦਾ ਕਿੰਨਾ ਵੈਸੇ?
ਲੱਖ।
ਮੰਗਦਾ ਲੱਖ ਤੇ ਦੇਣੀ 82 ਦੀ।
ਹਾਂਜੀ ਹਾਂਜੀ।
ਸੱਜਣੋ, ਤੁਹਾਡੇ ਮਨ ਨੂੰ ਲੱਗੂਗੀ, ਇੱਕ ਨਹੀਂ ਦੋ। ਕੱਟੀ ਵੀ ਵਿਖਾਈ ਮੇਰਾ ਵੀਰ। ਲਓ ਜੀ, ਕੱਟੀ ਬੜੇ ਟੌਪ ਦੀ ਆ। ਆ ਕੱਟੀ ਜੀ, ਤੇ ਦੋਵਾਂ ਦਾ ਹੀ ਮਾਰ ਲਿਓ ਸੌਦਾ, ਸਿਰਫ 82,000। ਸਤਿ ਸ਼੍ਰੀ ਅਕਾਲ।